ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਐਵੇਂ ਜਿਵੇਂ ਗੁਰੂ ਮਹਾਰਾਜ ਜੀ ਭਾਵ ਕੇ ਵੈਦਾਂ ਦੇ ਵੀ ਵੈਦ ਨੇ, ਉਹ ਰੋਗ ਦਾਰੂ ਦੋਨੇ ਬੁੱਝਦੇ ਨੇ, ਦੇਖਦੇ ਨੇ ਕਿ ਪਿਛਲਾ ਕਿਹੜਾ ਮਾੜਾ ਕਰਮ ਸੀ ਜਿਸ ਕਾਰਨ ਕਰਕੇ ਇਨਸਾਨ ਨੂੰ ਤਨ ਦੀ ਬਿਮਾਰੀ ਹੈ, ਮਨ ਦੀ ਬਿਮਾਰੀ ਹੈ, ਜਾਂ ਬਾਹਰ ਵਾਲੇ ਲੜਾਈ ਝਗੜੇ ਛੇੜੇ ਨੇ, ਕੀ ਇਹਦਾ ਕਰਮ ਬਣਿਆ। ਫਿਰ ਸੰਤ ਮਹਾਤਮਾ ਗੁਰੂ ਮਹਾਰਾਜ ਪਿਛਲੇ ਕਰਮ ਨੂੰ ਕੱਟਦੇ ਨੇ ਸੇਵਾ ਤੇ ਸਿਮਰਨ ਕਰਵਾ ਕੇ। ਜਦੋਂ ਮਾੜਾ ਕਰਮ ਖਤਮ ਹੋ ਗਿਆ, ਫਿਰ ਇਸ ਕਾਰਨ ਕਰਕੇ ਫਿਰ ਸੇਵਕਾਂ ਨੂੰ, ਸੰਗਤਾਂ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਮਹਾਰਾਜ ਜੀ ਨੂੰ ਸੇਵਕ ਕਹਿੰਦਾ, ਮਹਾਰਾਜ ਮੇਰੀ ਦ੍ਰਿਸ਼ਟੀ ਵਿੱਚ ਤਾਂ ਸਾਧੂ ਮਹਾਤਮਾ ਨੇ ਜਿਹੜੇ, ਜਿਵੇਂ ਅੱਜ ਦੇ ਲੋਕਾਂ ਦੀ ਦ੍ਰਿਸ਼ਟੀ ਹੈ, ਕਹਿੰਦੇ ਮੇਰੀ ਦ੍ਰਿਸ਼ਟੀ ਵਿੱਚ ਤਾਂ ਕਹਿੰਦੇ ਜਿਵੇਂ ਪਿੰਡਾਂ ਦੇ ਵਿੱਚ ਅਵਾਰਾ ਸਾਹਨ ਫਿਰਦੇ ਨੇ, ਢੱਠੇ ਫਿਰਦੇ ਨੇ, ਪਸ਼ੂ ਫਿਰਦੇ ਨੇ, ਐਵੇਂ ਜਿਵੇਂ ਦਿਸਦੇ ਨੇ ਮੈਨੂੰ ਤਾਂ ਸੰਤ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਹਦੀ ਇਸ ਗੱਲ ਨੂੰ ਸੁਣਦੇ ਨੇ। ਗੁਰਬਾਣੀ ਵਿੱਚ ਪਰਮੇਸ਼ਰ ਦਾ ਦਰਜਾ ਹੈ, ਪਰਮੇਸ਼ਰ ਨਾਲੋਂ ਵੀ ਵੱਡਾ ਦਰਜਾ ਦੱਸਿਆ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਭਾਵ ਕਿ ਕੋਈ ਵੀ ਇਨਸਾਨ ਪਰਮਾਤਮਾ ਦੇ ਲਿਖੇ ਹੋਏ ਕਰਮਾਂ ਨੂੰ ਮੇਟ ਨਹੀਂ ਸਕਦਾ, ਇਹ ਵਿਧਾਨ ਹੈ, ਕਾਨੂੰਨ ਹੈ। ਪਰ ਸਾਧੂ ਮਹਾਤਮਾ ਉਲਟ ਬਾਤ ਤੇ ਭਈ ਸਿੱਧਰੇ ਦੁਸ਼ਟ ਦੂਤ ਸਜਨਈ, ਉਹ ਮਾੜੇ ਲੇਖਾਂ ਨੂੰ ਵੀ ਮੇਟਦੇ ਨੇ, ਕਿਉਂ ਉਹਨਾਂ ਦੇ ਵਿੱਚ ਸੱਤਿਆ ਹੈ। ਸੋ ਰਹੋ ਵਿਚਾਰ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਗੁਰਸਿੱਖਾ, ਕਹਿੰਦੇ ਤੂੰ ਸੇਵਾ ਕਰ, ਤੂੰ ਸਿਮਰਨ ਕਰ। ਜਿਸ ਤਰ੍ਹਾਂ ਸੰਤ ਬਾਬਾ ਸੰਤੋਖ ਸਿੰਘ ਜੀਆਂ ਨੂੰ ਦਾਸ ਨੇ ਦੇਖਿਆ ਸੇਵਾ ਕਰਵਾਉਂਦੇ, ਅੰਮ੍ਰਿਤ ਵੇਲੇ ਸ੍ਰੀ ਜੋਤੀ ਸਰੂਪ ਵੇਲੇ ਸੰਗਤਾਂ ਨੂੰ ਲੈ ਕੇ ਚਲੇ ਜਾਂਦੇ ਸੀ, ਉੱਥੇ ਝਾੜੂ ਮਾਰਨਾ, ਪੋਚਾ ਲਾਉਣਾ ਤੇ ਆਦਿਕ ਫਰਸ਼ਾਂ ਨੂੰ ਧੋਣਾ, ਹੋਰ ਵੀ ਬਹੁਤ ਤਰ੍ਹਾਂ ਦੀਆਂ ਸੇਵਾਵਾਂ ਕਰਵਾਇਆ ਕਰਦੇ ਸੀ। ਬੜਾ ਤਿਆਗ ਸੀ ਉਹਨਾਂ ਦੇ ਮਨ ਵਿੱਚ। ਜੈਸਾ ਉਹਨਾਂ ਦਾ ਨਾਮ ਸੀ ਸੰਤੋਖ ਸਿੰਘ, ਵੈਸੇ ਉਹਨਾਂ ਨੇ ਮਨ ਦੇ ਵਿੱਚ ਸੰਤੋਖ ਨੂੰ ਧਾਰਨ ਕੀਤਾ ਹੋਇਆ ਸੀ। ਮਾਇਆ ਦਾਸੀ ਸੰਤਾਂ ਕੀ ਕਾਰ ਕਮਾਵੈ, ਕਿਸੇ ਕਿਸਮ ਦਾ ਕੋਈ ਲਾਲਚ ਨਹੀਂ ਸੀ, ਸਾਦਗੀ ਦੇ ਵਿੱਚ ਰਹਿੰਦੇ ਸੀ। ਕਈ ਵਾਰ ਆ ਕੇ ਜਿਹੜਾ ਅਣਜਾਣ ਵਿਅਕਤੀ ਕੋਈ ਆਉਂਦਾ ਸੀ, ਦੇਖਦਾ ਸੀ ਉਹਨਾਂ ਵਿੱਚੋਂ ਮਹਾਤਮਾ ਕਿਹੜੇ ਨੇ, ਸੰਤ ਕਿਹੜੇ ਨੇ, ਆਮ ਸੰਗਤਾਂ ਵਿੱਚ ਬੈਠੇ ਹੁੰਦੇ ਸੀ। ਪਤਾ ਕਰਨ ਤੇ ਫਿਰ ਪਤਾ ਲੱਗਦਾ ਸੀ ਵੀ ਇਸ ਸਥਾਨ ਦੇ ਜਿਹੜੇ ਮਹਾਤਮਾ ਨੇ ਇਹ ਨੇ। ਇਤਨਾ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਸੀ। ਸਾਬਰੀ ਅੰਦਰ ਸਾਬਰੀ ਤਨ ਏਵੈ ਜਾਲੇਨ, ਹੁਣ ਨਜੀਕ ਖੁਦਾਏ ਦਾ ਭੇਤ ਨਾ ਕਿਸੇ ਦਿਨ। ਉਹ ਭੇਤ ਨਹੀਂ ਸੀ ਕਿਸੇ ਨੂੰ ਦੱਸਦੇ ਆਪਣਾ। ਸਾਦਗੀ ਵਿੱਚ ਰਹਿੰਦੇ ਸੀ, ਬੱਚਿਆਂ ਵਿੱਚ ਬੱਚਿਆਂ ਵਾਂਗੂ ਹੋ ਜਾਂਦੇ ਸੀ, ਬਜ਼ੁਰਗਾਂ ਵਿੱਚ ਬਜ਼ੁਰਗਾਂ ਵਾਂਗੂ ਹੋ ਜਾਂਦੇ ਸੀ। ਸੋ ਰਹੋ ਵਿਚਾਰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਸੇਵਾ ਕਰ ਤੇ ਸਿਮਰਨ ਕਰ। ਸੰਗਤ ਦੇ ਵਿੱਚ ਸੇਵਾ ਕਰਦੇ ਕਰਦੇ ਨਾਲ ਸਿਮਰਨ ਦਾ ਹੋਣਾ ਲਾਜ਼ਮੀ ਹੈ। ਜੇ ਆਪਾਂ ਸੇਵਾ ਕਰੀ ਜਾਈਏ ਤੇ ਗੱਲਾਂ ਕਰੀ ਜਾਈਏ ਸੰਸਾਰੀ, ਜਿੱਥੇ ਆਪਾਂ ਆਪਣੀ ਬਿਰਤੀ ਨੂੰ ਰੱਖਾਂਗੇ ਉਹੋ ਜਿਹੇ ਆਪਣੇ ਕਰਮ ਬਣ ਜਾਣਗੇ, ਉਹੀ ਆਪਾਂ ਨੂੰ ਫਲ ਮਿਲੇਗਾ। ਇਸ ਕਾਰਨ ਕਰਕੇ ਉੱਥੇ ਆਪਣੇ ਸੰਬੰਧ ਬਣ ਜਾਣਗੇ। ਰੇ ਮਨ ਬਿਨ ਹਰ ਜੈ ਰਚੋ ਤੈ ਤੈ ਬੰਧਨ ਪਾਏ, ਉੱਥੇ ਫਿਰ ਬੰਧਨ ਪੜ ਜਾਵੇਗਾ, ਫਿਰ ਮੁਕਤੀ ਨਹੀਂ ਮਿਲੇਗੀ। ਸੇਵਾ ਕਰਨ ਦੇ ਵਿੱਚ ਹਦਾਇਤ ਹੁੰਦੀ ਹੈ ਕਿ ਨਾਲ ਸਿਮਰਨ ਕਰਨਾ ਲਾਜ਼ਮੀ, ਆਪਣਾ ਧਿਆਨ ਗੁਰੂ ਦੇ ਚਰਨਾਂ ਦੇ ਵਿੱਚ ਹੋਵੇ, ਫਿਰ ਇਸ ਤਰੀਕੇ ਨਾਲ ਫਿਰ ਸਫਲ ਹੀ ਹੁੰਦੀ ਹੈ ਸੇਵਾ। ਨਹੀਂ ਫਿਰ ਮਤ ਥੋੜੀ ਸੇਵ ਗਵਾਈ ਹੈ, ਫਿਰ ਮੰਤਰੀਆਂ ਸੰਤਰੀਆਂ ਦੀ ਉਰਾਂ ਪਰਾਂ ਦੀਆਂ ਆਪਾਂ ਗੱਲਾਂ ਕਰਾਂਗੇ, ਸੰਸਾਰ ਦੀਆਂ ਗੱਲਾਂ ਕਰਾਂਗੇ। ਹੋਰ ਫਿਰ ਸੇਵਾ ਸਫਲ ਹੀ ਨਹੀਂ ਹੋਇਆ ਕਰਦੀ, ਫਿਰ ਕੋਈ ਵਿਘਨ ਪੈ ਜਾਇਆ ਕਰਦਾ, ਸੇਵਾ ਛੁੱਟ ਜਾਇਆ ਕਰਦੀ ਹੈ। ਸੋ ਰਹੋ ਵਿਚਾਰ, ਉਹਨੇ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨ ਕੇ ਸੇਵਾ ਤੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਤੇ ਫਿਰ ਕੀ ਹੋਇਆ, ਦੋ ਕੁ ਤਿੰਨ ਮਹੀਨਿਆਂ ਤੋਂ ਬਾਅਦ ਗੁਰੂ ਸਾਹਿਬ ਜੀ ਪੁੱਛਦੇ ਨੇ, ਭਾਈ ਦਸ ਦਿਨ ਹੁਣ ਮਹਾਤਮਾ ਕਿਵੇਂ ਦੀਂਦੇ ਨੇ? ਉਹ ਕਹਿੰਦੇ ਜੀ ਮੈਨੂੰ ਹੁਣ ਇੰਜ ਪ੍ਰਤੀਤ ਹੁੰਦਾ ਕਿ ਸਾਧੂ ਮਹਾਤਮਾ ਜਿਵੇਂ ਪਿੰਡਾਂ ਵਿੱਚ ਪੰਚ ਤੇ ਸਰਪੰਚ ਹੁੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਭਾਈ ਹੋਰ ਸੇਵਾ ਕਰ। ਦੋ ਤਿੰਨ ਮਹੀਨੇ ਉਸਨੇ ਹੋਰ ਸੇਵਾ ਕੀਤੀ, ਗੁਰੂ ਮਹਾਰਾਜ ਦੇ ਬਚਨ ਮੰਨ ਕੇ ਸੇਵਾ ਕਰਦਾ, ਸਿਮਰਨ ਕਰਦਾ, ਲੱਗਿਆ ਰਹਿੰਦਾ, ਜਿੱਥੇ ਸੇਵਾ ਮਿਲ ਗਈ ਉੱਥੇ ਸੇਵਾ ਕਰਦਾ। ਜਿਵੇਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਕਿਹਾ ਕਰਦੇ ਸੀ ਅੰਮ੍ਰਿਤ ਬਚਨਾਂ 'ਚ, ਕਹਿੰਦੇ ਜਿਹਨੇ ਸੇਵਾ ਕਰਨੀ ਹੋਵੇ ਉਹਦੇ ਵਾਸਤੇ ਸੇਵਾ ਮੁੱਕਦੀ ਨਹੀਂ, ਹਜ਼ਾਰ ਕਿਸਮ ਦੀ ਸੇਵਾ ਲੱਭ ਲੈਂਦਾ। ਜਿਵੇਂ ਕੋਈ ਭੌਰਾ ਆਉਂਦਾ, ਉਹਨੇ ਫੁੱਲ ਦੀ ਸੁਗੰਧੀ ਲੈਣੀ ਹੈ, ਕਿਤੇ ਨਾ ਦਿਸਦਾ ਹੋਵੇ, ਉੱਡ ਕੇ ਕਿਤੇ ਦੀ ਕਿਤੇ ਚਲਿਆ ਜਾਂਦਾ, ਉੱਥੋਂ ਭਾਵ ਕਿ ਆਪਣੀ ਸੁਗੰਧੀ ਫੁੱਲ ਦੇ ਵਿੱਚੋਂ ਲੈ ਲੈਂਦਾ। ਤੇ ਜਿਹਨੇ ਸੇਵਾ ਨਾ ਕਰਨੀ ਹੋਵੇ, ਨਾਨਕ ਭਾਗ ਵੀ ਹੋਣਿਆ ਤੇ ਖਮੂਇਆਂ ਕੰਧੀ ਪਾਸ, ਉਹ ਲਵੇ ਨਹੀਂ ਕਰ ਸਕਦਾ ਸੇਵਾ। ਸਾਧ ਸੰਗਤ ਜੀ, ਤਕਰੀਬਨ ਪੰਜ ਕੁ ਮਿੰਟ ਆਪਾਂ ਨੇ ਹੋਰ ਸਰਵਣ ਕਰਨਾ, ਫਿਰ ਸਮਾਂ ਰਹਿਰਾਸ ਦਾ ਹੋਵੇਗਾ। ਸੋ ਆਪਣੀਆਂ ਬਿਰਤੀਆਂ ਨੂੰ ਇਕਾਗਰ ਕਰੋ। ਤੇ ਫਿਰ ਕੁਝ ਦਿਨ ਲੰਘੇ, ਗੁਰੂ ਮਹਾਰਾਜ ਜੀ ਪੁੱਛਦੇ ਨੇ, ਭਾਈ ਕਿਸ ਤਰ੍ਹਾਂ ਤੈਨੂੰ ਪ੍ਰਤੀਤ ਹੁੰਦਾ? ਕਹਿਣ ਲੱਗੇ ਮੈਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਪਿੰਡਾਂ ਵਿੱਚ ਪੰਚ ਸਰਪੰਚ ਹੁੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਭਾਈ ਹੋਰ ਸੇਵਾ ਕਰੋ, ਪਤਾ ਲੱਗੇਗਾ ਤੁਹਾਨੂੰ। ਹੋਰ ਦੋ ਤਿੰਨ ਮਹੀਨੇ ਸੇਵਾ ਕੀਤੀ ਉਸ ਨੇ। ਫਿਰ ਗੁਰੂ ਸਾਹਿਬ ਜੀ ਪੁੱਛਦੇ ਨੇ, ਕਹਿੰਦੇ ਜੀ ਹੁਣ ਮੈਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਸਾਧੂ ਮਹਾਤਮਾ ਨਹੀਂ, ਇਹ ਤਾਂ ਦੇਵਤੇ ਨੇ। ਫਿਰ ਗੁਰੂ ਸਾਹਿਬ ਜੀ ਕਹਿਣ ਲੱਗੇ ਭਾਈ ਹੋਰ ਸੇਵਾ ਕਰ। ਹੋਰ ਦੋ ਤਿੰਨ ਮਹੀਨੇ ਸੇਵਾ ਕੀਤੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਬਚਨਾਂ ਤੇ ਪਹਿਰਾ ਦਿੱਤਾ, ਸੇਵਾ ਕੀਤੀ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਦਿਨ ਪੁੱਛਦੇ ਨੇ, ਭਾਈ ਦੱਸ ਤੈਨੂੰ ਸੰਤ ਮਹਾਤਮਾ ਕੀ ਸਰੂਪ ਦੇ ਵਿੱਚ ਦਿਸਦੇ ਨੇ, ਕੀ ਪ੍ਰਤੀਤ ਹੁੰਦਾ ਹੈ? ਕਹਿਣ ਲੱਗਾ ਮਹਾਰਾਜ ਮੈਨੂੰ ਤਾਂ ਹੁਣ ਇੰਜ ਪ੍ਰਤੀਤ ਲੱਗਦਾ ਵੀ ਇਹ ਸੰਤ ਨਹੀਂ ਤਾਂ